ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ sada kisan ਤੋਂ ਲਵਪ੍ਰੀਤ ਸਿੰਘ ਭੁੱਲਰ। ਆਪਣੇ ਕਿਸਾਨ ਵੀਰਾਂ ਲਈ ਬਹੁਤ ਬਹੁਤ ਹੀ ਜ਼ਿਆਦਾ ਵੱਡੀ ਖੁਸ਼ਖਬਰੀ ਆ ਕਿ ਝੋਨੇ ਦੀ ਲਵਾਈ ਵਾਲੀ ਜਿਹੜੀ ਡੇਟ ਆ ਨਾ, ਉਸ ਦਾ ਐਲਾਨ ਹੋ ਚੁੱਕਿਆ। ਹਾਂ ਦੋਸਤੋ, ਨਾ ਤਾਂ ਇਹ ਪੱਚੀ ਜੂਨ ਆ, ਨਾ ਇਹ ਵੀਹ ਜੂਨ ਆ ਤੇ ਨਾ ਹੀ ਪੰਦਰਾਂ ਜੂਨ ਆ। ਤਾਂ ਇਸ ਵਾਰ ਆਪਾਂ ਝੋਨਾ ਇੱਕ ਜੂਨ ਤੋਂ ਲਗਾ ਸਕਦੇ ਹਾਂ। ਹਾਂ ਦੋਸਤੋ, ਝੋਨੇ ਦੀ ਜਿਹੜੀ ਲਵਾਈ ਆ ਉਹ ਇਸ ਵਾਰ ਇੱਕ ਜੂਨ ਹੋ ਚੁੱਕੀ ਆ। ਹਾਂ ਦੋਸਤੋ, ਇੱਥੇ ਹੁਣ ਆਪਣੇ ਪੂਸਾ ਚੁਤਾਲੀ ਤੇ ਪੀਲਾ ਪੂਸਾ ਲਾਉਣ ਵਾਲੇ ਕਿਸਾਨ ਵੀਰ ਬਹੁਤ ਜ਼ਿਆਦਾ ਖੁਸ਼ ਹੋਣਗੇ, ਕਿਉਂਕਿ ਪਿਛਲੀ ਵਾਰ ਪੀ ਆਰ ਕਿਸਮਾਂ ਜਿਵੇਂ ਕਿ ਪੀ ਆਰ ਇੱਕ ਸੌ ਛੱਬੀ ਅਤੇ ਹਾਈਬ੍ਰਿਡ ਕਿਸਮਾਂ ਨੂੰ ਕਾਟ ਲੱਗੀ ਸੀ। ਵੈਸੇ ਕਾਟ ਤਾਂ ਸਾਰੇ ਝੋਨੇ ਨੂੰ ਲੱਗੀ ਸੀ, ਪਰ ਇਹਨਾਂ ਨੂੰ ਥੋੜ੍ਹੀ ਜ਼ਿਆਦਾ ਲੱਗੀ ਸੀ। ਤਾਂ ਆਪਾਂ ਨੂੰ ਪਤਾ ਹੀ ਆ ਕਿ ਸ਼ੈਲਰਾਂ ਵਾਲਿਆਂ ਨੂੰ ਜ਼ਿਆਦਾਤਰ ਪੀਲਾ ਪੂਸਾ ਤੇ ਪੂਸਾ ਚੁਤਾਲੀ ਬਹੁਤ ਜ਼ਿਆਦਾ ਪਸੰਦ ਆ, ਤੇ ਇਸ ਵਾਰ ਇਹਨਾਂ ਲੰਬੇ ਟਾਈਮ ਲੈਣ ਵਾਲੀਆਂ ਕਿਸਮਾਂ ਦੀ ਮੰਗ ਵੱਧ ਸਕਦੀ ਆ, ਵੱਧ ਨਹੀਂ ਸਕਦੀ, ਮੈਨੂੰ ਲੱਗਦਾ ਬਹੁਤ ਜ਼ਿਆਦਾ ਵਧੂਗੀ। ਪਰੰਤੂ ਇਸ ਦੇ ਨਾਲ ਆਪਣੇ ਕਿਸਾਨ ਵੀਰਾਂ ਲਈ ਬਹੁਤ ਬਹੁਤ ਹੀ ਜ਼ਿਆਦਾ ਮਾੜੀ ਖਬਰ ਆ ਕਿ ਜਿਹੜੇ ਕਿਸਾਨ ਵੀਰ ਹਾਈਬ੍ਰਿਡ ਝੋਨਾ ਲਾਉਂਦੇ ਸੀ, ਹੁਣ ਹਾਈਬ੍ਰਿਡ ਝੋਨਾ ਕਿੱਥੇ ਲੱਗਦਾ? ਜਿੱਥੇ ਆਪਣਾ ਪਰਮਲ ਝੋਨਾ ਨਹੀਂ ਹੁੰਦਾ, ਜਿੱਥੇ ਆਪਾਂ ਨਰਮਾ ਲਗਾਉਂਦੇ ਸੀ, ਹੁਣ ਉੱਥੇ ਨਰਮਾ ਵੀ ਨਹੀਂ ਲਾ ਸਕਦੇ ਕਿਉਂਕਿ ਨਰਮੇ ਨੂੰ ਗੁਲਾਬੀ ਸੁੰਡੀ ਖਾ ਜਾਂਦੀ ਆ। ਤਾਂ ਉਹ ਵਿਚਾਰੇ ਕੀ ਕਰਦੇ ਸੀ? ਹਾਈਬ੍ਰਿਡ ਝੋਨਾ ਲਾਉਂਦੇ ਸੀ, ਪਰੰਤੂ ਸਰਕਾਰ ਨੇ ਹਾਈਬ੍ਰਿਡ ਝੋਨੇ 'ਤੇ ਪਾਬੰਦੀ ਲਗਾ ਦਿੱਤੀ ਆ। ਕਹਿੰਦੇ ਹਾਈਬ੍ਰਿਡ ਝੋਨਾ ਤੁਸੀਂ ਨਹੀਂ ਲਾਉਣਾ। ਆਪਣੀ ਪੰਜਾਬ ਸਰਕਾਰ ਨੇ ਹਾਈਬ੍ਰਿਡ ਝੋਨੇ 'ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਆ। ਪਰੰਤੂ ਜਿਹੜੀਆਂ ਪੀ ਆਰ ਕਿਸਮਾਂ, ਹੁਣ ਸਰਕਾਰੀ ਕਿਸਮਾਂ ਕਿਹੜੀਆਂ, ਜਿੰਨੀਆਂ ਵੀ ਪੀ ਆਰ ਕਿਸਮਾਂ, ਉਹਨਾਂ ਨੂੰ ਵੱਧ ਤੋਂ ਵੱਧ ਲਗਾਉਣ ਦਾ ਐਲਾਨ ਕੀਤਾ। ਕਹਿੰਦੇ ਤੁਸੀਂ ਪੀ ਆਰ, ਜਿਵੇਂ ਪੀ ਆਰ ਇੱਕ ਸੌ ਇਕੱਤੀ ਆ, ਪੀ ਆਰ ਇੱਕ ਸੌ ਬੱਤੀ ਆ, ਪੀ ਆਰ ਇੱਕ ਸੌ ਛੱਬੀ ਆ, ਕਿੰਨੀਆਂ ਕਿਸਮਾਂ ਨਾ ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ, ਇਹ ਪਰਮਲ ਝੋਨਾ ਗਾ, ਇਹ ਵੱਧ ਤੋਂ ਵੱਧ ਲਾਓ ਕਹਿੰਦੇ। ਚਲੋ ਹੁਣ ਇੱਕ ਜੂਨ ਨੂੰ ਆਪਾਂ ਝੋਨਾ ਲਾ ਸਕਦੇ ਹਾਂ, ਝੋਨੇ ਦੀ ਲਵਾਈ ਦੀ ਡੇਟ ਆ ਚੁੱਕੀ ਆ। ਇਸ ਦੇ ਨਾਲ ਨਾਲ ਹਾਈਬ੍ਰਿਡ ਝੋਨਾ ਤੁਸੀਂ ਕਹਿੰਦੇ ਨਹੀਂ ਲਾਉਣਾ, ਪੀ ਆਰ ਕਿਸਮਾਂ ਲਾਓ। ਚਲੋ ਆਪਾਂ ਆਪਣੀ ਪੰਜਾਬ ਸਰਕਾਰ ਦੀ ਗੱਲ ਮੰਨ ਲੈਂਦੇ ਹਾਂ, ਪਰੰਤੂ ਐਲਾਨ ਤਾਂ ਇਹਨਾਂ ਨੇ ਪਿਛਲੀ ਵਾਰ ਵੀ ਕੀਤਾ ਸੀ ਕਿ ਪੀ ਆਰ ਇੱਕ ਸੌ ਛੱਬੀ ਵੱਧ ਤੋਂ ਵੱਧ ਲਗਾਓ, ਮੈਂ ਚੱਕੂ। ਮੁੱਖ ਮੰਤਰੀ ਪੰਜਾਬ ਦਾ ਸਰਦਾਰ ਭਗਵੰਤ ਸਿੰਘ ਮਾਨ ਕਹਿੰਦਾ ਸੀ ਮੈਂ ਚੱਕੂ, ਪੰਜਾਬ ਸਰਕਾਰ ਚੱਕੂ। ਪਰੰਤੂ ਸਭ ਤੋਂ ਵੱਧ ਖੱਜਲ ਆਪਣੇ ਕਿਸਾਨ ਵੀਰ ਪੀ ਆਰ ਇੱਕ ਸੌ ਛੱਬੀ ਕਰਕੇ ਹੋਏ। ਹਜੇ ਤੱਕ ਵੀ ਇਹਨਾਂ ਦਾ ਪਿਛਲੀ ਵਾਰ ਜਿਹੜੀ ਲੁੱਟ ਹੋਈ ਆ ਦੋ ਹਜ਼ਾਰ ਚੌਵੀ ਦੇ ਵਿੱਚ, ਜਿਹੜੀ ਕਾਟ ਲੱਗੀ ਆ ਝੋਨੇ ਨੂੰ, ਖਾਸ ਕਰਕੇ ਪੀ ਆਰ ਇੱਕ ਸੌ ਛੱਬੀ ਨੂੰ, ਉਹਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਵੀ ਬਿਆਨ ਨਹੀਂ ਆਇਆ। ਹੁਣ ਦੇਖਦੇ ਹਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜਿਹੜੀ ਪੰਜਾਬ ਸਰਕਾਰ ਆ ਇਹਦੇ ਵਿੱਚ ਕਿੰਨਾ ਕੁ ਦਮ ਆ, ਕਿਉਂਕਿ ਜੇਕਰ ਇਸ ਵਾਰ ਵੀ ਪੀ ਆਰ ਕਿਸਮਾਂ ਨੂੰ ਕਾਟ ਲੱਗ ਗਈ ਨਾ, ਫਿਰ ਆਪਾਂ ਯਾਰ ਭਰੋਸਾ ਕੀਹਤੇ ਕਰਾਂਗੇ? ਆ ਪੰਜਾਬ ਸਰਕਾਰ ਤੇ, ਜਿਹੜੀ ਆਈ ਵਾਰ ਐਲਾਨ ਕਰ ਦਿੰਦੀ ਆ ਵੀ ਨਹੀਂ ਤੁਸੀਂ ਪੀ ਆਰ ਕਿਸਮਾਂ ਲਾਉਣੀਆਂ, ਤੁਹਾਨੂੰ ਕਾਟ ਨਹੀਂ ਲੱਗੂਗੀ, ਤੁਸੀਂ ਹਾਈਬ੍ਰਿਡ ਝੋਨਾ ਬੰਦ ਕਰ ਦਿਓ। ਅਸੀਂ ਬੰਦ ਕਰ ਦਿੰਦੇ ਹਾਂ, ਪਰੰਤੂ ਇਸ ਵਾਰ ਸਾਡਾ ਝੋਨਾ ਐਮ ਐਸ ਪੀ 'ਤੇ ਹੀ ਵਿਕਣਾ ਚਾਹੀਦਾ। ਅਸੀਂ ਉਹੀ ਝੋਨਾ ਲਾਵਾਂਗੇ ਜੋ ਤੁਸੀਂ ਕਹੋਗੇ, ਪਰੰਤੂ ਸਾਡੇ ਝੋਨੇ ਨੂੰ ਕਾਟ ਨਹੀਂ ਲੱਗਣੀ ਚਾਹੀਦੀ। ਧੰਨਵਾਦ ਦੋਸਤੋ।